ਲਕਸ਼ਮੀ ਜਦੋਂ ਕਹਿੰਦੇ ਚੌਦਾਂ, ਇਹ ਮੈਂ ਫੇਰ ਫੇਰ ਕਹਿ ਰਿਹਾ, ਸਹਿਮਤੀ ਨਹੀਂ ਪਰ ਜੋ ਪ੍ਰਚਲਿਤ ਕਥਾ ਹੈ, ਪੁਰਾਤਨ ਜੋ ਚਲੀ ਆ ਰਹੀ ਹੈ। ਚੌਦਾਂ ਰਤਨ ਨਿਕਲੇ, ਚੌਦਾਂ ਰਤਨਾਂ ਨੂੰ ਵੰਡਿਆ ਗਿਆ, ਲਕਸ਼ਮੀ ਕਹਿੰਦੇ ਵਿਸ਼ਨੂੰ ਦੇ ਹਿੱਸੇ ਆ ਗਈ। ਇਹ ਕੀ ਹੈ ਜੀ? ਇਹ ਕਹਿ ਸਕਦੇ ਹੋ ਵੀ ਇਸ ਦਿਨ ਕਹਿੰਦੇ ਸਮੁੰਦਰ ਰਿੜਕਿਆ ਸੀ, ਇਹ ਲਕਸ਼ਮੀ ਦਾ ਜਨਮ ਦਿਨ ਹੈ, ਮਾਇਆ ਦਾ ਬਰਥਡੇ ਹੈ, ਇਹ ਸਮਝ ਲਓ। ਤੇ ਮਾਇਆ ਦੀ ਸਾਰਿਆਂ ਨੂੰ ਲੋੜ ਹੈ, ਬੱਚਿਆਂ ਦਾ ਮਨਾਉਣ ਨਾ ਮਨਾਉਣ, ਇਹਦਾ ਜ਼ਰੂਰ ਮਨਾਉਂਦੇ ਨੇ ਵੀ ਇਹਨੂੰ ਖੁਸ਼ ਰੱਖਣਾ ਹੈ। ਮਾਇਆ ਦੀ ਪੂਜਾ ਕਰਦੇ, ਲਕਸ਼ਮੀ ਦੀ ਪੂਜਾ, ਲਕਸ਼ਮੀ ਪੂਜਨ ਹੁੰਦਾ ਹੈ। ਮਾਇਆ ਪੂਜੋ, ਮਾਇਆ ਪੂਜੋ, ਮਾਇਆ ਪੂਜੋ। ਚੇਤੇ ਰੱਖੋ, ਪੂਜ ਲੈਣ ਮੁਬਾਰਕ ਹੈ। ਆਗਿਆ ਦਿੰਦਾ ਵਿਚਾਰ ਕਹਿੰਦੇ ਨੇ, ਬੌਧਿਕ ਪੱਧਰ ਤੇ ਬੰਦਾ ਜਿੱਥੇ ਖੜਾ ਹੈ, ਮਾਨਸਿਕ ਪੱਧਰ ਤੇ ਰੱਬ ਜਾਣਦਾ ਹੈ। ਪਰ ਸਿੱਖ ਮਾਇਆ ਨੂੰ ਪੂਜਦੇ ਨਹੀਂ, ਪੂਜਦੇ ਇਕੱਲੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਨੇ, ਮੰਨਦੇ ਇੱਕ ਪਤੀ ਪਰਮੇਸ਼ਰ ਸਾਰਿਆਂ ਦਾ ਰੱਬ ਇੱਕ ਪਰਮਾਤਮਾ ਨੂੰ ਨੇ। ਮਾਇਆ ਮਿਹਨਤ ਕਰਨ ਵਾਲਿਆਂ ਦੇ ਪੈਰ ਪੂਜਦੀ ਹੈ। ਆਖੋ ਸਤਨਾਮ। ਮਾਇਆ ਪੈਰ ਪੂਜਦੀ, ਮਾਇਆ ਨੂੰ ਨਹੀਂ ਪੂਜਦੇ, ਮਾਇਆ ਪੂਜਦੀ ਹੈ ਉਲਟਾ। ਤੁਹਾਡੇ 'ਚ ਬੜੇ ਸਿੱਖ ਨੇ ਜੀ, ਸੋਹਣੇ ਕਾਰੋਬਾਰ ਨੇ, ਸੈਟਲ ਨੇ, ਕੋਠੀਆਂ ਬਣ ਗਈਆਂ ਨੇ, ਕਦੇ ਨਹੀਂ ਮਾਇਆ ਨੂੰ ਪੂਜਿਆ, ਗੁਰਦੁਆਰੇ ਮੱਥਾ ਟੇਕਦੇ ਨੇ, ਇੱਕ ਰੱਬ ਨੂੰ ਮੰਨਦੇ ਨੇ। ਜੇ ਮਾਇਆ ਸ਼ਕਤੀ ਵੇਖਦੀ ਹੈ ਫਿਰ ਤੇ ਖੁਸ਼ ਹੀ ਨਾ ਹੋਵੇ, ਉਹ ਤੇ ਆਵੇ ਹੀ ਨਾ ਕਦੇ। ਮਾਇਆ ਤੇ ਆਵੇ ਹੀ ਨਾ ਫਿਰ, ਜਿਹੜੇ ਪੂਜਦੇ ਨਹੀਂ ਉਹਨਾਂ ਕੋਲ ਤੇ ਕਦੇ ਵੀ ਨਾ ਆਵੇ, ਉਹ ਤੇ ਭੁੱਖੇ ਮਰ ਜਾਣ। ਨਾ ਨਾ ਨਾ, ਇੱਕ ਰੱਬ ਨੂੰ ਮੰਨਣਾ ਹੈ, ਉਹਦੀਆਂ ਜਿੰਨੀਆਂ ਦਾਤਾਂ ਸਭ ਤੇਰੀਆਂ। ਇਹ ਵੀ ਇੱਕ ਦਾਤ ਹੈ। ਹੁਣ ਅੰਨ ਵੀ ਹੈ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਕੱਢਿਆ, ਥੁੱਕਾਂ ਪਈਆਂ ਥਿੱਤ। ਕਹਿੰਦੇ ਕੀ ਦੇਵਤੇ ਆ, ਵੀ ਦੇਵਤਾ, ਵੀ ਦੇਵਤਾ, ਵੀ ਦੇਵਤਾ। ਕਹਿੰਦੇ ਢਿੱਡ 'ਚ ਪਾਤਾ, ਖਾ ਗਿਆ ਦੇਵਤਿਆਂ ਨੂੰ। ਫਿਰ ਫਿਰ ਗੰਦਗੀ ਬਣ ਗਈ, ਲੋਕੀ ਥੁੱਕ ਥੁੱਕ ਲੰਘਦੇ ਨੇ। ਕਹਿੰਦੇ ਹੁਣ ਹੁਣ ਫਿਰ ਹਾਸੋ ਹੀਣੀ ਗੱਲ ਹੋ ਗਈ। ਸਿੱਖ ਇਦਾਂ ਦੀਆਂ ਗੱਲਾਂ ਹੀ ਨਹੀਂ ਕਰਦਾ। ਸਿੱਖ ਤੇ ਇੱਕ ਰੱਬ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਦਾ ਭੈ ਨਹੀਂ। ਹੁਣ ਇਹ ਗੱਲ ਧਿਆਨ 'ਚ ਰੱਖਿਓ ਵੀ ਆਪਾਂ ਪੂਜਾ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਕਰਨੀ ਹੈ, ਮਾਇਆ ਨਹੀਂ ਪੂਜਣੀ। ਮਾਇਆ ਤੇ ਆਪਣੇ ਆਪ ਮਿਹਨਤ ਕਰੇਗਾ, ਤੇਰੇ ਮਗਰ ਮਗਰ ਆਪੇ ਆਏਗੀ। ਮਾਇਆ ਤੇਰੇ ਪਿੱਛੇ ਪਿੱਛੇ ਆਪੇ ਆਏਗੀ। ਆਪਾਂ ਨਹੀਂ ਜਾਣਾ ਮਾਇਆ ਪਿੱਛੇ, ਨਾ ਜੀ ਨਾ, ਆਪਾਂ ਨਹੀਂ ਜਾਣਾ। ਕਮਾਈ ਕਰੀਏ, ਉਦਮ ਕਰਿੰਦਿਆਂ ਜੀਓ ਤੂੰ ਕਮਾਉਂਦਿਆਂ ਸੁਖ ਭੁੰਚ। ਉਦਮ ਕਰ, ਮਿਹਨਤ ਕਰ, ਪੁਰਸ਼ਾਰਥ ਕਰ, ਮਾਇਆ ਤੇਰੇ ਮਗਰ ਮਗਰ ਆਪੇ ਆ ਜਾਏਗੀ। ਫਿਰ ਮਾਇਆ ਨਹੀਂ ਪੂਜਣੀ, ਮਾਇਆ ਮਗਰ ਆਏਗੀ, ਫਿਰ ਪਿੱਛੇ ਪਿੱਛੇ ਲੱਗੇਗੀ। ਸੋ ਇਸ ਕਰਕੇ ਇਹ ਦੀਵਾਲੀ ਵੇਲੇ ਦੁਨੀਆ ਮਾਇਆ ਪੂਜੇਗੀ, ਆਪਾਂ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ, ਇੱਕ ਅਕਾਲ ਪੁਰਖ।
ਦੂਜੀ ਗੱਲ ਕਈ ਟੂਣੇ ਟਮਾਣੇ ਜੰਤਰ ਮੰਤਰ, ਸਿੱਖ ਵੀ ਕਈ ਵਿਚਾਰੇ ਡਰ ਜਾਂਦੇ ਨੇ। ਕਈ ਤੇ ਬੂਹਾ ਵੀ ਖੁੱਲਾ ਰੱਖਦੇ ਨੇ, ਕਹਿੰਦੇ ਬੂਹਾ ਵੀ ਖੁੱਲਾ ਰੱਖੋ, ਕਹਿੰਦੇ ਲక్ష్ਮੀ ਗੇੜਾ ਮਾਰਦੀ ਰਾਤ ਨੂੰ, ਆ ਸਾਰਾ ਸਾਲ ਨਹੀਂ ਗੇੜਾ ਮਾਰਦੀ। ਓਏ ਜਿਹੜਾ ਵਿਹਲੜ ਹੈ ਨਾ, ਉਹਦੇ ਕਦੇ ਵੀ ਨਹੀਂ ਗੇੜਾ ਮਾਰਨਾ। ਜਿਹਨੇ ਨਹੀਂ ਡੱਕਾ ਤੋੜਨਾ ਉਹਦੇ ਕਦੇ ਗੇੜਾ ਨਹੀਂ ਮਾਰਨਾ। ਮਿਹਨਤਾਂ ਕਰਨ ਵਾਲਿਆਂ ਦੇ ਰੋਜ਼ ਗੇੜੇ ਮਾਰਦੀ ਹੈ, ਕੰਮ ਕਰਨ ਵਾਲਿਆਂ ਦੇ ਰੋਜ਼ ਗੇੜੇ ਮਾਰਦੀ ਹੈ। ਜਿਹਨੇ ਨਹੀਂ ਡੱਕਾ ਤੋੜਨਾ ਉਹ ਭਾਵੇਂ ਜੋ ਮਰਜ਼ੀ ਹੈ। ਜਿਵੇਂ ਹੁਣ ਕੋਈ ਵਹਿਮ ਭਰਮ ਗੁਰੂ ਦਾ ਸਿੱਖ ਕਿੱਥੇ ਕਰੇਗਾ? ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਤੋਂ ਨਹੀਂ ਡਰਦਾ। ਮਹਾਰਾਜ ਦਾ ਬਚਨ ਹੈ, ਤੰਤ ਮੰਤ ਨਾ ਜੋਹਈ ਤਿਤ ਚਾਖ ਨਾ ਲਾਗੈ।